ਇੱਕ ਧਰਮ ਪਿਆਰੇ ਇੰਡੀਅਨ ਆਰਮੀ ਦੇ ਸਿੱਖ ਕਮਾਂਡੋ ਫੌਜੀ ਨੇ ਹੱਤਿਆ ਕਰ ਲਈ ਹੈ ਅਤੇ ਇਸ ਜੱਗ ਨੂੰ ਛੱਡਣ ਤੋਂ ਪਹਿਲਾਂ ਉਸ ਨੇ ਆਪਣੇ ਹੱਥ ਨਾਲ ਆਪਣੇ ਆਪ ਨੂੰ ਮਾਰਨ ਦਾ ਮੂਜਬ ਵੀ ਦੱਸਿਆ ਹੈ। ਉਹ ਲਿਖਦਾ ਹੈ, ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਦੇਸ਼ ਪਾਕਿਸਤਾਨ ਵੱਲ ਮੂੰਹ ਕਰਕੇ ਗੋਲੀਆਂ ਚਲਾਉਣ ਤੋਂ ਪਹਿਲੋਂ ਹੀ ਮੈਂ ਮਰ ਜਾਣਾ ਚਾਹਾਂਗਾ। ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਦੇਸ਼ ਉਹ ਦੇਸ਼ ਹੈ ਜਿੱਥੇ ਕਿਸੇ ਸਿੱਖ ਤੇ ਕੋਈ ਪਾਬੰਦੀ ਨਹੀਂ। ਉਹ ਖੁੱਲੇ ਡੁੱਲੇ ਆਪਣੀ ਮਰਜ਼ੀ ਨਾਲ ਆਪਣੇ ਧਰਮ ਤੇ ਅਮਲ ਕਰ ਸਕਦੇ ਹਨ ਅਤੇ ਆਪਣੀ ਮਰਜ਼ੀ ਨਾਲ ਆਪਣੀ ਹਯਾਤੀ ਗੁਜ਼ਾਰਦੇ ਹਨ। ਬਾਬਾ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਦੇਸ਼ ਵਿੱਚ ਸਿੱਖ ਨੂੰ ਸਿੱਖ ਹੀ ਆਖਿਆ ਔਰ ਮੰਨਿਆ ਜਾਂਦਾ ਹੈ, ਜਦ ਕਿ ਇੰਡੀਆ ਵਿੱਚ ਸਿੱਖ ਨੂੰ ਹਿੰਦੂ ਹੀ ਆਖਿਆ ਜਾਂਦਾ ਹੈ।
ਬਰਾਕ ਓਬਾਮਾ ਜੀ ਨੂੰ ਇਹ ਬੇਨਤੀ ਕੀਤੀ ਜਾ ਰਹੀ ਹੈ ਕਿ ਸਾਡੇ ਉੱਤੇ ਜੋ ਕਾਨੂੰਨ ਦੀ ਧਾਰਾ ਪੱਚੀ ਦੇ ਤਹਿਤ ਸਾਨੂੰ ਹਿੰਦੂ ਗਰਦਾਨਿਆ ਹੋਇਆ ਹੈ, ਉਹ ਉਹਨਾਂ ਤੋਂ ਹਟਾਈ ਜਾਵੇ ਤੇ ਸਾਨੂੰ ਸਿੱਖ ਸਵੀਕਾਰ ਕੀਤਾ ਜਾਵੇ।
ਪਾਕਿਸਤਾਨ ਮਹਾਨ ਹਸਤੀਆਂ ਦਾ ਦੇਸ਼ ਹੈ, ਜਿਹਦੀ ਮਿੱਟੀ ਵਿੱਚ ਬਾਬਾ ਗੁਰੂ ਨਾਨਕ ਦੇਵ ਜੀ, ਹਜ਼ਰਤ ਬਾਬਾ ਫਰੀਦੁੱਦੀਨ ਗੰਜੇ ਸ਼ਕਰ ਰਹਿਮਤੁੱਲਾਹ ਅਲੈਹ, ਹਜ਼ਰਤ ਮੀਆਂ ਮੀਰ ਜੀ, ਜਿਨ੍ਹਾਂ ਗੁਰੂ ਜੀ ਦੇ ਆਖਣ ਤੇ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ, ਬਾਬਾ ਬੁੱਧੂ ਸ਼ਾਹ, ਹਜ਼ਰਤ ਸ਼ਾਹ ਵਲੀ ਕੰਧਾਰੀ, ਗੁਰੂ ਨਾਨਕ ਦੇਵ ਜੀ ਦੇ ਸਾਰੀ ਹਯਾਤੀ ਦੇ ਸਾਥੀ ਭਾਈ ਮਰਦਾਨਾ ਜੀ ਅਤੇ ਹੋਰ ਕਈ ਮਹਾਨ ਹਸਤੀਆਂ ਹਨ। ਸਿੱਖ ਮੁਸਲਮ ਦੋਸਤੀ ਜ਼ਿੰਦਾਬਾਦ, ਸਦਾ ਜੀਵੇ ਸਿੱਖ ਮੁਸਲਮ ਦੋਸਤੀ। ਸਿੱਖ ਕੌਮ ਪੰਜਾਬ ਵਿੱਚ ਖੂਨ ਖਰਾਬੇ ਦੀ ਹਮੇਸ਼ਾ ਨਿੰਦਿਆ ਕਰੇਗੀ। ਸਿੱਖ ਕੌਮ ਨੇ ਆਪਣੇ ਆਪ ਨਾਲ ਇਹ ਵਾਅਦਾ ਖਾਲਿਸਤਾਨ ਡੇ ਛੇ ਜੂਨ ਚੁਰਾਸੀ ਨੂੰ ਕੀਤਾ ਸੀ ਅਤੇ ਇਸ ਨੂੰ ਸਦਾ ਨਿਭਾਵੇਗੀ। ਜੇ ਹੁਣ ਕਾਲੇ ਦਿਲ ਵਾਲੇ ਹਿੰਦੂ ਨੇ ਪਾਕਿਸਤਾਨ ਤੇ ਹਮਲਾ ਕੀਤਾ, ਜਿਹੜੀ ਸਾਡੇ ਗੁਰੂ ਸਾਹਿਬਾਨ ਦੀ ਪਵਿੱਤਰ ਧਰਤੀ ਹੈ, ਤੇ ਸਿੱਖ ਕੌਮ ਪੈਰਾਂ ਤੇ ਖਲੋ ਕੇ ਇਸ ਦੀ ਨਿੰਦਿਆ ਕਰੇਗੀ ਅਤੇ ਇਸ ਵਿੱਚ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਸਿੱਖ ਪੰਥ ਸਦਾ ਚੜ੍ਹਦੀ ਕਲਾ ਵਿੱਚ ਰਹੇਗਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।